ਚਾਹੁੰਦੇ ਵੀ ਅੱਜ
ਬਹੁਤ ਜ਼ੋਰ ਲੱਗਾ ਸੀ ਬੜੇ ਚਿਰਾਂ ਤੋਂ ਤੇ ਅੱਜ ਜਿਹੜੀ ਸਾਡੀ ਮਿਹਨਤ ਕੀਤੀ ਸੀ ਰੰਗ ਲਿਆਈ ਆ ਤੇ ਪ੍ਰਮਾਤਮਾ ਨੇ ਕਿਰਪਾ ਕੀਤੀ, ਅਸੀਂ ਕੱਪ ਚੱਕ ਲਿਆ ਅੱਜ।
ਹਾਂ
ਤੇ ਆਹ ਸੀਜ਼ਨ ਦਾ ਅਸੀਂ ਪਹਿਲੇ ਕੱਪ ਚੱਕਿਆ ਤੇ ਕਿਉਂਕਿ ਸਾਡੀ ਜਿਹੜੀ ਪਲੇਅਰ ਟੀਮ ਆ ਉਹ ਬਹੁਤ ਤਕੜੀ ਬਣ ਗਈ ਸੀਗੀ ਤੇ ਉਹ ਫਿਰ ਵੀ ਬਹੁਤ ਵਧੀਆ ਪਲੇਅਰਾਂ ਨੇ ਜ਼ੋਰ ਮਾਰਿਆ।
ਬਿਲਕੁਲ ਬਿਲਕੁਲ।
Thank you.
ਲੋਕੀ ਕਹਿੰਦੇ ਸੀ ਭਾਜੀ ਕਿ GTA ਜਿੱਤਦੀ ਨਹੀਂ ਆ, ਐਦਾਂ ਕਹਿੰਦੇ ਸੀ, ਕਹਿੰਦੇ ਤੂੰ ਵੀ ਅਲਦਾ ਭਲਾ ਨਹੀਂ ਜਿੱਤਣੀ ਇਹ। ਮੈਂ ਕੋਈ ਨਹੀਂ ਮਹਾਰਾਜ, ਰੱਬ ਸਾਥ ਚਾਹੀਦਾ, ਦੁਨੀਆ ਦਾ ਕੋਈ ਨਹੀਂ। ਹਾਂਜੀ, ਐਦਾਂ ਕਹਿੰਦੇ ਸੀ ਜੀ ਲੋਕੀ ਹਨਾ, ਇਸ ਕਰਕੇ।
ਬਹੁਤ ਬਹੁਤ ਸਾਲਾਂ ਤੋਂ ਟੀਮ ਬਣਾਉਂਦੇ ਸੀ ਪਰ ਐਤਕੀ ਜਿੱਤੀ ਆ ਤਕੜੀ, ਪਰ ਇਹ ਅੰਬੇ ਭਰਾ ਦਾ ਬਹੁਤ ਜ਼ਿਆਦਾ ਸਹਿਯੋਗ ਆ ਜਿੱਤਣ।
ਹਾਂਜੀ ਹਾਂਜੀ, ਬਹੁਤ ਕਹਿੰਦੇ ਸੀ ਆਪਾਂ ਨੂੰ, ਮੈਨੂੰ ਵੀ ਕਹਿੰਦੇ ਸੀ। ਇਸ ਕਰਕੇ ਬਹੁਤ thank you ਲੋਕਾਂ ਦਾ, ਲੋਕਾਂ ਕਰਕੇ ਅਸੀਂ ਜਿੱਤ ਗਏ, ਉਹਨਾਂ ਕਿਹਾ ਅਸੀਂ ਜਿੱਤ ਗਏ।
ਅੰਬੇ ਵੀਰ, ਦੋ ਮੈਚਾਂ 'ਚ 45 ਰੇਡਾਂ, 42 ਨੰਬਰ, ਕਿਵੇਂ ਦੇਖਦੇ ਹੋ ਵੀ ਲੱਗਦਾ ਸੀ ਆ ਦੂੰਗਾ, ਉਮੀਦ ਸੀ ਆਪਣੇ ਆਪ ਤੇ ਯਾਰ 20 22 ਤਾਂ ਪਾ ਹੀ ਦੇਣਾ ਰੈਗੂਲਰ ਹੀ?
ਹਾਂਜੀ ਭਾਜੀ, ਜਦੋਂ ਰੱਬ ਸਾਥ ਹੋਵੇ ਲਾ ਲਓ ਹਨਾ, ਮਿਹਨਤ ਕੀਤੀ ਹੋਵੇ, ਫਿਰ ਲਾ ਲਓ ਕੋਈ ਵੀ ਕੰਮ ਕਰਨ ਵਾਲਾ ਬੰਦਾ ਚਾਹੀਦਾ ਕਰ ਦਈਦਾ। ਹਾਂਜੀ, ਬਾਕੀ ਸਾਰਿਆਂ ਸਾਡੀ ਟੀਮ ਨਾਲ ਜਿੱਤ ਗਏ ਅਸੀਂ, ਮਤਲਬ ਬਹੁਤ ਖੁਸ਼ੀ ਹੋਈ ਭਾਜੀ ਇਹਨਾਂ ਨਾਲ ਕਰਕੇ। ਇਹਨਾਂ ਨੇ ਸਾਨੂੰ ਸੱਦਿਆ ਸੀ, ਮੁੱਲ ਮੋੜਤਾ। ਬਹੁਤ thank you. ਗਾਂਹ ਵੀ ਜ਼ੋਰ ਮਾਰਾਂਗੇ। ਹਾਂਜੀ ਹਾਂਜੀ ਹਾਂਜੀ, ਮਾਰਾਂਗੇ ਜ਼ਰੂਰ ਜੀ।
ਕਾਂ ਵੀ ਅੱਗੇ ਵੀ ਮਾਰਨਾ ਪੈਣਾ। ਬੰਦ ਬਾਜੀ।
ਬਹੁਤ thank you.